ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਜੋ ਵੀਡੀਓ ਹੋਏਗੀ, ਉਹ ਪਸ਼ਮੀਨੇ ਦੇ ਸੂਟਾਂ ਦੇ ਉੱਪਰ ਹੋਏਗੀ ਜੀ। ਸਭ ਤੋਂ ਪਹਿਲਾਂ ਅਸੀਂ ਆਪਣੀ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਸਾਡੇ ਦਿੱਤੇ ਹੋਏ WhatsApp number ਪਰ ਸਾਡੇ ਤੋਂ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ ਜੀ। ਆ ਸਟਾਰਟ ਕਰਦੇ ਹਾਂ। ਸੋ ਅੱਜ ਦੀ ਵੀਡੀਓ ਅੱਜ ਦੀ ਵੀਡੀਓ ਦੇ ਵਿੱਚ ਹੋਏਗੀ ਪਸ਼ਮੀਨਾ ਸੂਟਸ ਦੀ ਕਲੈਕਸ਼ਨ ਹੋਏਗੀ, ਜਿਹੜੀ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਹੋਏਗੀ। ਇਹ ਵਾਲਾ ਪਸ਼ਮੀਨਾ ਹੋਏਗਾ ਪਸ਼ਮੀਨਾ ਹੋਏਗਾ ਜੀ, ਰਾਧਿਕਾ ਬ੍ਰਾਂਡ ਦਾ ਪਸ਼ਮੀਨਾ ਹੋਏਗਾ। ਇੱਕਦਮ ਜਿਹੜਾ ਹੈਗਾ ਇਹ ਸੌਫਟ ਔਰ ਫਾਈਨ ਕੁਆਲਿਟੀ ਦਾ ਸਟੱਫ ਹੋਏਗਾ, ਜਿਸ ਦੇ ਉੱਪਰ ਬੁਰ ਔਰ ਕਲਰ ਦੀ ਗਾਰੰਟੀ ਹੋਏਗੀ ਤੇ ਬਹੁਤ ਹੀ ਜ਼ਿਆਦਾ ਜਿਹੜਾ ਇਹ ਗਰਮ ਸੂਟ ਰਹਿਣ ਵਾਲੇ ਹੋਣਗੇ। ਤੇ ਪ੍ਰਾਈਸ ਸੁਣ ਕੇ ਤੁਸੀਂ ਹੋ ਜਾਣਾ ਹੈਰਾਨ। ਪ੍ਰਾਈਸ ਹੋਏਗਾ ਸਿਰਫ ਛੇ ਸੌ ਰੁਪਏ। ਛੇ ਸੌ ਰੁਪਏ ਦੇ ਵਿੱਚ ਤੁਹਾਨੂੰ ਪੰਜ ਮੀਟਰ ਦੀ ਕੱਟ ਮਿਲੇਗੀ ਜੀ। ਸੂਟ ਦੀ ਪੰਜ ਮੀਟਰ ਦੀ ਕੱਟ ਹੋਏਗੀ ਅਤੇ ਇਸ ਦੇ ਨੀਚੇ ਜਿਹੜਾ ਹੈਗਾ ਆ ਉਹ ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈਗਾ, ਗਰਮ ਸਟੱਫ ਹੋਏਗਾ ਜੀ। ਇੱਕਦਮ ਹੋਮ ਵਾਸ਼ੇਬਲ ਹੋਏਗਾ, ਬੁਰ ਦੀ ਗਾਰੰਟੀ ਹੋਏਗੀ ਔਰ ਕਲਰ ਦੀ ਵੀ ਗਾਰੰਟੀ ਹੋਏਗੀ। ਪ੍ਰਾਈਸ ਹੋਏਗਾ ਸਿਰਫ ਛੇ ਸੌ ਰੁਪਏ। ਛੇ ਸੌ ਰੁਪਏ ਦੇ ਵਿੱਚ ਤੁਸੀਂ ਪੰਜ ਮੀਟਰ ਸੂਟ ਲੈ ਸਕਦੇ ਹੋ। ਜੇਕਰ ਤੁਹਾਨੂੰ ਢਾਈ ਮੀਟਰ ਦੀ ਕੱਟ ਚਾਹੀਦੀ ਹੈ ਤਾਂ ਤੁਸੀਂ ਢਾਈ ਵੀ ਲੈ ਸਕਦੇ ਹੋ ਜੀ। ਇਹਨਾਂ ਦਾ ਤੁਸੀਂ ਕੰਟਰਾਸਟ ਬਣਾ ਕੇ ਵੀ ਲੈ ਸਕਦੇ ਹੋ ਔਰ ਆਲ ਓਵਰ ਵੀ ਲੈ ਸਕਦੇ ਹੋ। ਤੁਹਾਨੂੰ ਕਾਫੀ ਜ਼ਿਆਦਾ ਜਿਹੜੇ ਕਲਰ ਹੈਗੇ ਆ ਇਹਨਾਂ ਦੇ ਵਿੱਚ ਤੁਹਾਨੂੰ ਮਿਲ ਜਾਣਗੇ ਜੀ। ਪਹਿਲਾ ਜੋ ਕਲਰ ਹੈਗਾ ਜੀ, ਇਹ ਡਾਰਕ ਜਿਹੜਾ ਹੈਗਾ ਮਜੈਂਟਾ ਕਲਰ ਹੋਏਗਾ, ਜਿਹਨੂੰ ਹੌਟ ਪਿੰਕ ਕਹਿ ਦਿੰਦੇ ਆ ਜੀ, ਉਹ ਵਾਲਾ ਕਲਰ ਹੋਏਗਾ। ਤੁਸੀਂ ਇਸ ਦੀ ਸਕਿਨ ਨਾਲ ਮੈਚਿੰਗ ਕਰਕੇ ਵੀ ਲੈ ਸਕਦੇ ਹੋ। ਇਸ ਤਰੀਕੇ ਦੇ ਨਾਲ ਸਕਿਨ ਦੇ ਨਾਲ ਵੀ ਤੁਸੀਂ ਇਸ ਦਾ ਕੰਟਰਾਸਟ ਬਣਾ ਕੇ ਲੈ ਸਕਦੇ ਹੋ ਜੀ। ਢਾਈ ਢਾਈ ਮੀਟਰ ਦੀ ਕੱਟ ਲੈ ਸਕਦੇ ਹੋ। ਔਰ ਮੈਂ ਇੱਕ ਚੀਜ਼ ਹੋਰ ਜਿਹੜੀ ਮੈਂਸ਼ਨ ਕਰਨਾ ਚਾਹਾਂਗੀ ਕਿ ਇਹਨਾਂ ਦਾ ਪ੍ਰਾਈਸ ਹੁਣ ਛੇ ਸੌ ਰੁਪਏ ਹੈਗਾ, ਬਟ ਜਦੋਂ ਇਹਨਾਂ ਦਾ ਸੀਜ਼ਨ ਸਟਾਰਟ ਹੋ ਗਿਆ, ਇਹਨਾਂ ਦਾ ਪ੍ਰਾਈਸ ਹੋਏਗਾ ਜਿਹੜਾ ਅੱਠ ਸੌ ਰੁਪਏ ਹੋਏਗਾ ਜੀ ਆਪਣੇ ਕੋਲੇ, ਤੇ ਮਾਰਕੀਟ ਦੇ ਵਿੱਚ ਇਹਨਾਂ ਦਾ ਪ੍ਰਾਈਸ ਹੋਏਗਾ ਜੀ ਹਜ਼ਾਰ ਤੋਂ ਬਾਰਾਂ ਸੌ ਰੁਪਏ। ਮਾਰਕੀਟ ਦੇ ਵਿੱਚ ਇਹਨਾਂ ਦਾ ਪ੍ਰਾਈਸ ਹਜ਼ਾਰ ਤੋਂ ਬਾਰਾਂ ਸੌ ਰੁਪਏ ਹੋਏਗਾ ਜੀ। ਆਪਣੇ ਕੋਲ ਇਹਨਾਂ ਦਾ ਪ੍ਰਾਈਸ ਹੁਣ ਛੇ ਸੌ ਰੁਪਏ ਜੀ। ਬੁਰ ਦੀ, ਕਲਰ ਦੀ ਗਾਰੰਟੀ ਹੋਏਗੀ। ਤੁਸੀਂ ਢਾਈ ਢਾਈ ਮੀਟਰ ਦੀ ਕੱਟ ਵੀ ਲੈ ਸਕਦੇ ਹੋ ਤੇ ਤੁਸੀਂ ਜਿਹੜਾ ਹੈਗਾ ਆ ਉਹ ਮੈਚਿੰਗ ਕਰਕੇ ਵੀ ਲੈ ਸਕਦੇ ਹੋ, ਆਲ ਓਵਰ ਵੀ ਲੈ ਸਕਦੇ ਹੋ ਜੀ। ਬੁਰ ਦੀ, ਕਲਰ ਦੀ, ਹੋਮ ਵਾਸ਼ੇਬਲ ਹੋਏਗਾ ਜੀ, ਗਾਰੰਟੀ ਹੋਏਗੀ ਜੀ। ਮੈਚਿੰਗ ਕਰਕੇ ਲੈ ਸਕਦੇ ਹੋ ਜੀ। ਪਹਿਲਾ ਕਲਰ ਜਿਹੜਾ ਤੁਹਾਨੂੰ ਤੁਹਾਨੂੰ ਮਿਲਿਆ ਜੀ, ਉਹ ਡਾਰਕ ਪਿੰਕ ਕਲਰ ਹੋਏਗਾ ਜੀ। ਨੈਕਸਟ ਕਲਰ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ ਜੀ। ਸਾਰਿਆਂ ਦਾ ਅਸੀਂ ਤੁਹਾਨੂੰ ਚੈੱਕ ਕਰਾ ਚੁੱਕੇ ਹਾਂ ਜੀ। ਜਿਹੜਾ ਨੈਕਸਟ ਕਲਰ ਹੋਏਗਾ ਜੀ, ਇਹ ਡਾਰਕ ਗ੍ਰੀਨ ਕਲਰ ਹੋਏਗਾ, ਜਿਹੜਾ ਕੈਮਰੇ ਦੇ ਵਿੱਚ ਆਲਮੋਸਟ ਹਰ ਵਾਰ ਇਹ ਫਰੋਜ਼ੀ ਦਿਖਦਾ ਹੈ ਜੀ ਕੈਮਰੇ ਦੇ ਵਿੱਚ, ਬਟ ਇਹ ਡਾਰਕ ਗ੍ਰੀਨ ਕਲਰ ਹੈ ਜੀ। ਡਾਰਕ ਗ੍ਰੀਨ ਕਲਰ ਹੋਏਗਾ ਜੀ। ਨੈਕਸਟ ਕਲਰ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਪਿਆਰਾ ਜਿਹਾ ਸ਼ੇਡ ਹੈ ਜੀ, ਮੋਸਟ ਫੇਵਰੇਟ ਕਲਰ ਹੈ ਇਹ ਭੈਣਾਂ ਦਾ, ਡਾਰਕ ਮਹਿਰੂਨ ਕਲਰ ਜੀ। ਤੁਸੀਂ ਇਸ ਦਾ ਕੰਟਰਾਸਟ ਜਿਹੜਾ ਹੈਗਾ ਉਹ ਸਕਿਨ ਦੇ ਨਾਲ ਕਰਕੇ ਵੀ ਲੈ ਸਕਦੇ ਹੋ, ਆਲ ਓਵਰ ਵੀ ਲੈ ਸਕਦੇ ਹੋ। ਇਹਨਾਂ ਦੇ ਉੱਪਰ ਵਰਕ ਜੇਕਰ ਤੁਸੀਂ ਆਪਣਾ ਖੁਦ ਕਰਵਾਉਣਾ ਚਾਹੁੰਦੇ ਹੋ, ਖੁਦ ਕਰਵਾ ਸਕਦੇ ਹੋ। ਜੇਕਰ ਸਾਡੇ ਤੋਂ ਕੋਈ ਵੀ ਥ੍ਰੈਡ ਵਰਕ, ਹੈਂਡ ਜੋ ਵੀ ਵਰਕ ਤੁਸੀਂ ਇਹਨਾਂ ਦੇ ਉੱਪਰ ਕਰਵਾਉਣਾ ਚਾਹੁੰਦੇ ਹੋ, ਤੁਸੀਂ ਕਰਵਾ ਸਕਦੇ ਹੋ। ਆਰੀ ਔਰ ਥ੍ਰੈਡ ਜੋ ਵੀ ਮਰਜ਼ੀ ਇਹਨਾਂ ਦੇ ਉੱਪਰ ਵਰਕ ਕਰਵਾਓ, ਬਹੁਤ ਸੋਹਣੇ ਜਿਹੜੇ ਸੈਮੀ ਫਾਰਮਲ ਜਿਹੜੇ ਇਹ ਸੂਟ ਆ ਤੁਹਾਡੇ ਰੈਡੀ ਹੋ ਜਾਣੇ ਆ ਜੀ।
ਨੈਕਸਟ ਕਲਰ ਜੋ ਤੁਹਾਨੂੰ ਮਿਲੇਗਾ ਜੀ, ਮਸਟਰਡ ਕਲਰ ਹੋਏਗਾ ਜੀ। ਡਾਰਕ ਜਾਂ ਮਸਟਰਡ ਕਲਰ ਹੈਗਾ ਜੀ, ਕਾਫੀ ਪਿਆਰਾ ਕਲਰ ਹੈ ਜੀ। ਬਹੁਤ ਹੀ ਗਰਮ ਸੂਟ ਹੋਣਗੇ, ਪ੍ਰਾਈਸ ਹੋਏਗਾ ਬਹੁਤ ਹੀ ਰੀਜ਼ਨੇਬਲ। ਤੁਸੀਂ ਕੰਟਰਾਸਟ ਕਰਕੇ ਵੀ ਲੈ ਸਕਦੇ ਹੋ, ਰੈੱਡ ਦੇ ਨਾਲ ਵੀ ਇਹਦਾ ਕੰਟਰਾਸਟ ਕਰ ਸਕਦੇ ਹੋ ਔਰ ਮਹਿਰੂਨ ਦੇ ਨਾਲ ਵੀ ਤੁਸੀਂ ਇਸ ਦਾ ਕੰਟਰਾਸਟ ਕਰ ਸਕਦੇ ਹੋ ਜੀ। ਨੈਕਸਟ ਕਲਰ ਮਿਲੇਗਾ ਜੀ ਤੁਹਾਨੂੰ ਰੈੱਡ, ਰੈੱਡ ਕਲਰ ਮਿਲੇਗਾ ਜੀ, ਜਿਹੜਾ ਟਮਾਟਰ ਰੈੱਡ ਹੁੰਦਾ ਜੀ, ਬਲੱਡ ਰੈੱਡ ਕਲਰ ਹੈ ਜੀ ਇਹ। ਛੇ ਸੌ ਰੁਪਏ ਇਸ ਦਾ ਪ੍ਰਾਈਸ ਹੋਏਗਾ, ਕਲਰ ਬੁਰ ਦੀ ਗਾਰੰਟੀ ਹੋਏਗੀ, ਪ੍ਰਾਈਸ ਹੋਏਗਾ ਛੇ ਸੌ ਰੁਪਏ। ਹੁਣ ਇਸ ਦਾ ਪ੍ਰਾਈਸ ਛੇ ਸੌ ਹੈ, ਮਾਰਕੀਟ ਦੇ ਵਿੱਚ ਇਸੇ ਦਾ ਹੀ ਪ੍ਰਾਈਸ ਤੁਹਾਨੂੰ ਹਜ਼ਾਰਾਂ ਤੋਂ ਹਜ਼ਾਰ ਤੋਂ ਬਾਰਾਂ ਸੌ ਰੁਪਏ ਜਿਹੜਾ ਹੈਗਾ ਆ ਪਰ ਸੂਟ ਦਾ ਤੁਹਾਨੂੰ ਇਸ ਦਾ ਪ੍ਰਾਈਸ ਮਿਲੇਗਾ ਜੀ। ਇਸ ਦੇ ਵਿੱਚ ਨੈਕਸਟ ਜੋ ਕਲਰ ਮਿਲੇਗਾ ਤੁਹਾਨੂੰ ਜੈਡ ਬਲੈਕ ਕਲਰ ਹੋਏਗਾ ਜੀ। ਤੁਸੀਂ ਬਲੈਕ ਕਲਰ ਦੇ ਨਾਲ ਵੀ ਰੈੱਡ ਦਾ ਜਿਹੜਾ ਕੰਟਰਾਸਟ ਬਣਾ ਕੇ ਲੈ ਸਕਦੇ ਹੋ ਜੀ, ਕਾਫੀ ਪਿਆਰਾ ਇਹਨਾਂ ਦਾ ਕੰਟਰਾਸਟ ਬਣਦਾ। ਤੁਸੀਂ ਪੰਜ ਢਾਈ ਜਿੰਨੀ ਮਰਜ਼ੀ ਕੱਟ ਆ ਜਿਹੜੀ ਉਹ ਲੈ ਸਕਦੇ ਹੋ। ਪੰਜ ਮੀਟਰ ਦੇ ਕੱਟ ਦਾ ਪ੍ਰਾਈਸ ਹੋਏਗਾ ਛੇ ਸੌ ਰੁਪਏ। ਤੇ ਜੇਕਰ ਤੁਸੀਂ ਸਕਿਨ ਨਾਲ ਮੈਚਿੰਗ ਕਰਕੇ ਲੈਣਾ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਸਕਿਨ ਨਾਲ ਵੀ ਮੈਚਿੰਗ ਕਰਕੇ ਲੈ ਸਕਦੇ ਹੋ ਜੀ। ਇਹਨਾਂ ਦੇ ਵਿੱਚ ਤੁਹਾਨੂੰ ਇੰਨਾ ਕਾਫੀ ਜ਼ਿਆਦਾ ਜਿਹੜੇ ਇਹ ਕਲਰ ਹੈਗੇ, ਇੰਨੇ ਕਲਰ ਤੁਹਾਨੂੰ ਮਿਲ ਜਾਣਗੇ। ਜੇਕਰ ਭੈਣਾਂ ਕੋਈ ਵੀ ਇਹਨਾਂ ਦੇ ਵਿੱਚੋਂ ਆਪਣੇ ਲਈ ਕੋਈ ਸੂਟ ਬਾਈ ਕਰਨਾ ਚਾਹੁੰਦੀਆਂ ਨੇ ਤਾਂ ਸਾਡੇ ਦਿੱਤੇ ਹੋਏ WhatsApp number ਉੱਪਰ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਜੀ ਤੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬੁੱਕ ਕਰ ਸਕਦੇ ਹੋ ਜੀ। ਅੱਜ ਵਾਲੀ ਮੇਰੀ ਵੀਡੀਓ ਦੇਖਣ ਦੇ ਲਈ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।